ਅੱਜ ਨਕੋਦਰ ਵਿਖੇ ਦਾਣਾ ਮੰਡੀ ਦੇ ਲਾਗੇ ਇਹ ਘਰ, ਤਿੰਨ ਚਾਰ ਘਰ ਲ- ਇਕੱਠੇ ਹੈਗੇ ਆ ਤੇ ਇਸ ਵਿੱਚ ਰਾਤ ਚੋਰਾਂ ਵੱਲੋਂ ਚੋਰੀ ਕੀਤੀ ਗਈ ਮੋਬਾਈਲ ਦੀ। ਮੋਬਾਈਲ ਕਮਰੇ ਦੇ ਵਿੱਚ ਰੱਖੇ ਹੋਏ ਸੀਗੇ ਤੇ ਉੱਥੋਂ ਇਹ ਜਿਹੜੀ ਚੋਰੀ ਆ ਕਰਕੇ ਤੇ ਉਹ ਅੱਗੇ ਮੁਹੱਲਾ ਰਹਿਮਾਨਪੁਰਾ ਪਹੁੰਚ ਗਏ। ਉੱਥੇ ਵੀ ਇਹ ਅ, ਜੋ ਘਰ ਪੈ ਰਹੇ ਹੈ, ਮੁਹੱਲਾ ਸਰਾਂ ਦੇ ਵਿੱਚ ਪੈ ਰਹੇ ਹੈਗੇ ਆ ਤੇ ਇਸ ਤੋਂ ਅੱਗੇ ਮੁਹੱਲਾ ਰਹਿਮਾਨਪੁਰਾ ਵਿਖੇ ਜਾ ਕੇ ਉੱਥੇ ਵੀ ਤਿੰਨ ਚਾਰ ਚੋਰੀਆਂ ਕੀਤੀਆਂ ਘਰਾਂ ਦੇ ਵਿੱਚੋਂ। ਕਈ ਸਮਾਨ ਜਿਹੜਾ ਆ ਚੱਕ ਕੇ ਚੋਰ ਰਫੂ ਚੱਕਰ ਹੋ ਗਏ ਹੈਗੇ ਆ। ਤੇ ਆਓ ਆਪਾਂ ਗੱਲ ਕਰਦੇ ਹੈਗੇ ਆ। ਹਾਂਜੀ, ਆ ਦੱਸਿਓ ਜਰਾ।
ਹਾਂਜੀ, ਸਾਡੇ ਫੋਨ ਚੋਰੀ ਹੋਇਆ ਰਾਤ ਦੇ ਟਾਈਮ।
ਹਾਂਜੀ, ਇਹ ਕਦੋਂ ਦੀ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਕਿ ਚੋਰੀ ਹੋ ਗਈ ਹੈ, ਮੋਬਾਈਲ ਚੋਰੀ ਹੋਇਆ ਜਾਂ ਹੋਰ ਕੋਈ ਸਮਾਨ ਚੋਰੀ?
ਅਸੀਂ ਸਵੇਰੇ ਪੰਜ ਵਜੇ ਦੇਖਿਆ।
ਪੰਜ ਵਜੇ ਉੱਠੇ ਹੈਗੇ ਆ ਤੁਸੀਂ, ਹਨਾ?
ਹਾਂਜੀ।
ਤੇ ਰਾਤ ਜਦੋਂ ਚੋਰ ਆਏ ਆ ਤੇ ਉਸ ਸਮੇਂ ਕੋਈ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕਿਸੇ ਤਰ੍ਹਾਂ?
ਹਾਂਜੀ, ਪਤਾ ਨਹੀਂ ਲੱਗਾ।
ਹਾਂਜੀ, ਪਤਾ ਨਹੀਂ ਲੱਗਿਆ ਕਿ ਵੈਸੇ ਉੱਠਣ ਦੇ ਵਿੱਚ ਤਾਂ ਨਹੀਂ ਕੋਈ ਕਿ ਹਾਂ ਵੀ ਕੋਈ ਨਸ਼ੀਲੀ ਦਵਾ ਕੋਈ ਸੁੰਘਾਤੀ ਹੋਵੇ ਜਾਂ ਕਿ- ਕਿਸੇ ਤਰ੍ਹਾਂ ਦਾ?
ਨਹੀਂ, ਪਤਾ ਨਹੀਂ ਲੱਗਾ ਸਾਨੂੰ। ਹਾਂਜੀ। ਨਹੀਂ ਨਹੀਂ, ਇੱਦਾਂ ਨਹੀਂ ਸਾਨੂੰ ਪਤਾ ਲੱਗਾ ਭਾਅ ਜੀ।
ਅੱਛਾ ਜੀ।
ਹਾਂਜੀ।
ਤੇ ਕਹਿਣ ਦਾ ਮਤਲਬ ਇਹ ਆ ਵੀ ਚੋਰ ਆਪਣਾ ਦੇਖ ਕੇ ਅੱਜ ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਦੇਖ ਹੀ ਸਕਦੇ ਹੈਗੇ ਆ, ਘਰ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਹੈਗਾ ਤੇ ਦਰਵਾਜ਼ੇ ਵੀ ਇੰਨੇ ਪ੍ਰੋਪਰ ਨਹੀਂ ਹੈਗੇ ਆ। ਤੇ ਇਸ ਵਿੱਚ ਜਿਹੜਾ ਕਿ ਇਨਸਾਨ ਮਿਹਨਤ ਕਰਕੇ ਆਪਣਾ ਕੁਛ ਬਣਾਉਂਦਾ ਹੈ ਤੇ ਚੋਰਾਂ ਨੂੰ ਕੋਈ ਖੌਫ ਨਹੀਂ ਹੈਗਾ। ਇਸ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕੋਈ ਰਿਪੋਰਟ ਲਿਖਾਈ ਹੈਗੀ ਆ ਕੋਈ?
ਹਾਂਜੀ, ਗਿਆ ਕੇ ਆਏ।
ਹਾਂਜੀ,
ਜੇ ਗਏ ਸੀ ਅਸੀਂ ਲਿਖਾਏ, ਰਿਪੋਰਟ ਕਰ ਆਏ ਅਸੀਂ, ਹੁਣ ਥਾਣੇ ਗਏ ਸੀ।
ਠੀਕ ਹੈ ਜੀ। ਤੇ ਉਹਨਾਂ ਵੱਲੋਂ ਕੋਈ ਅਹ, ਕੀ ਕਿਹਾ ਗਿਆ ਹੈਗਾ, ਪ੍ਰਸ਼ਾਸਨ ਵੱਲੋਂ ਕੀ ਅਹ, ਦੱਸਿਆ ਗਿਆ ਤੇ?
ਹਾਂਜੀ, ਲਿਖਾ ਕੇ ਆਏ। ਉਹਨਾਂ ਨੇ ਵੀ ਕਹਿੰਦੇ ਦਰਖਾਸਤ ਦੇ ਦਿਓ, ਲਿਖ ਲਿਖ ਲਏ ਪੇਪਰ 'ਤੇ ਉਹਨਾਂ ਨੇ।
ਹਾਂਜੀ,
ਹਾਂਜੀ, ਨੰਬਰ ਲਿਖਾ ਆਉਂਦੇ।
ਠੀਕ ਹੈ ਜੀ, ਮਿਹਰਬਾਨੀ ਜੀ।
ਹਾਂਜੀ।
ਹਾਂਜੀ, ਤੁਹਾਨੂੰ ਇਸ ਚੋਰੀ ਬਾਰੇ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਹੀ ਪਤਾ ਲੱਗਾ ਸਰ ਜੀ ਚੋਰੀ ਦਾ।
ਇਹ ਤੁਹਾਡੇ ਘਰ ਵੀ ਹੋਇਆ ਹੈ?
ਹਾਂਜੀ ਹਾਂਜੀ, ਸਾਡੇ ਘਰ ਵੀ ਹੋਈ ਚੋਰੀ।
ਆ ਸਾਹਮਣੇ ਤੁਸੀਂ ਦੇਖ ਸਕਦੇ ਹੈਗੇ ਆ ਵੀ ਕਿ ਉੱਥੇ ਵੀ ਅ, ਘਰ ਦੇ ਵਿੱਚੋਂ ਅ, ਮੋਬਾਈਲ, ਕੋਈ ਨਗਦੀ ਜਾਂ ਕੋਈ ਹੋਰ ਤਾਂ ਨਹੀਂ ਇਸ ਤਰ੍ਹਾਂ ਦਾ?
ਸਾ ਸਾਡੇ ਨਹੀਂ, ਛੇ ਹਜ਼ਾਰ ਰੁਪਈਆ ਸੀਗਾ, ਤਿੰਨ ਫੋਨ ਸੀਗੇ ਸਾਡੇ, ਫੋਨ ਸੈਂਪਲ ਹੀ ਆ।
ਅੱਛਾ ਜੀ, ਸਿੰਪਲ ਫੋਨ।
ਹਾਂਜੀ।
ਠੀਕ ਹੈ ਜੀ। ਤੇ ਅ, ਦਰਖਾਸਤ ਦਿੱਤੀ ਹੈ ਥਾਣੇ?
ਹਾਂਜੀ, ਦਰਖਾਸਤ ਦੇ ਕੇ ਆਏ ਹਾਂ ਹੁਣੇ ਜੀ।
ਠੀਕ ਹੈ ਜੀ। ਤੇ ਉਧਰੋਂ ਕੀ ਹੋਰ ਕੀ ਮੰਗ ਕਰ ਰਹੇ ਹੈਗੇ ਤੁਸੀਂ?
ਹੋਰ ਸਾਨੂੰ ਇਹੀ ਆ ਵੀ ਪਤਾ ਲੱਗ ਜਾਵੇ ਬੰਦਿਆਂ ਦਾ ਕਿਹੜੇ ਆ ਜੀ, ਵੀ ਸਾਨੂੰ ਗਾਂਹ ਵੀ ਹੈ ਜਿੱਦਾਂ ਖੌਫ ਆ ਇਹਨਾਂ ਦਾ, ਵੀ ਚੋਰਾਂ ਦਾ ਸਾਨੂੰ ਡਰ ਆ ਵੀ ਕੋਈ ਵੀ ਵਾਰਦਾਤ ਕਿਤੇ ਵੀ ਕਰ ਸਕਦੇ ਆ ਇਹ।
ਅੱਛਾ ਜੀ, ਡਰ। ਅੱਛਾ ਜੀ,
ਅੱਜ ਸਾਡੇ ਨਾਲ ਹੋਈ ਆ, ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਕਰ ਸਕਦੇ ਆ।
ਠੀਕ ਹੈ ਜੀ।
ਹਾਂ।
ਅ, ਜਿਸ ਤਰ੍ਹਾਂ ਕਿ ਪ- ਪਤਾ ਚੱਲਿਆ ਹੈਗਾ ਮੁਹੱਲਾ ਸਰਾਂ ਤੋਂ ਬਾਅਦ ਮੁਹੱਲਾ ਰਹਿਮਾਨਪੁਰਾ ਵੀ ਤਿੰਨ ਚਾਰ ਘਰਾਂ ਦੇ ਵਿੱਚ ਚੋਰੀ ਹੋਈ।
ਹਾਂਜੀ, ਉੱਧਰ ਵੀ ਤਿੰਨ ਘਰਾਂ ਚੋਰੀ ਹੋਈ ਆ ਸਾਡੇ।
ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Thank you sir.
ਸਾਹਮਣੇ ਤੁਸੀਂ ਘਰ ਦੇਖ ਰਹੇ ਹੈਗੇ ਆ, ਅ, ਤੇ ਤੁਸੀਂ ਅ, ਬਾਹਰ ਸੁੱਤੇ ਸੀਗੇ ਜਾਂ ਘਰ ਦੇ ਅੰਦਰ?
ਘਰ ਬਣਦਾ ਆ।
ਹਾਂਜੀ, ਮੰਮੀ ਮੇਰੀ ਜਿੱਦਾਂ ਠੀਕ ਨਹੀਂ ਸੀਗੀ, ਇਹ ਬਾਹਰ ਪੈ ਗਿਆ, ਘਬਰਾਹਟ ਹੁੰਦੀ ਸੀਗੀ ਕਮਰੇ 'ਚ, ਇਹ ਬਾਹਰ ਪੈ ਗਏ ਅਤੇ ਰਾਤ ਨੂੰ ਤਿੰਨ ਕੁ ਵਜੇ ਦੇ ਕਰੀਬ ਚੋਰ ਆਏ ਆ।
ਹਾਂਜੀ, ਠੀਕ ਹੈ। ਅੱਛਾ,
ਪੂਰਾ ਇਹ ਕਹਿੰਦਾ ਮੰਮੀ ਫਿਰ
ਮੈਂ ਸਮਝਿਆ ਭੁਲੇਖੇ 'ਚ ਰਿਹਾ ਵੀ ਮੰਮੀ ਫਿਰਦੀ ਆ, ਵੀ ਸਿਰ ਦੁਖਦਾ ਇਹਦਾ, ਵੀ ਮੰਮੀ ਫਿਰਨ ਡਈ ਆ ਵੀ ਬਾਥਰੂਮ ਗਏ ਹੋਣਗੇ।
ਠੀਕ ਹੈ। ਅੱਛਾ ਜੀ, ਠੀਕ ਹੈ।
ਅਤੇ ਬਾਅਦ 'ਚ ਸ- ਸਾਨੂੰ ਸਵੇਰੇ ਪਤਾ ਲੱਗਾ ਜੀ ਇੱਦਾਂ ਇੱਦਾਂ।
ਤੇ ਮੋਬਾਈਲ ਤੁਹਾਡੇ ਲਾਗੇ ਨਹੀਂ ਸੀਗਾ ਜਾਂ?
ਮੋਬਾਇਲ ਸਾਡੇ ਆਹ ਗਾਂਹ ਤਾਕੀ 'ਚ ਪਏ ਸੀਗੇ ਸਰ ਜੀ।
ਕੁੜੀ ਦਾ ਉਹ ਸੀ ਬੱਚੇ ਦਾ
ਫੋਨ ਸੀਗਾ ਉਹ ਦੂਆ, ਤੇਲ ਵੀ ਬੱਚਿਆਂ ਵਾਲਾ ਚੱਕ ਕੇ ਲੈ ਗਏ ਸਰ।
ਅੱਛਾ ਜੀ,
ਹਾਂਜੀ, ਆਹ ਘਰ ਆ, ਤਾਕੀ 'ਚ ਫੋਨ ਪਏ ਸੀਗੇ ਸਰ ਜੀ।
ਤੁਸੀਂ ਦੇਖ ਸਕਦੇ ਹੈਗੇ ਆ ਸਾਰੇ ਕਿ ਕਿਸ ਤਰ੍ਹਾਂ ਚੋਰਾਂ ਨੇ ਆਏ ਆ ਤੇ ਚੁਪਚਾਨ ਅੰਦਰ ਆ ਕੇ ਤੇ ਮੋਬਾਈਲ, ਬਾਕੀ ਦੱਸ ਰਹੇ ਜਿਸ ਤਰ੍ਹਾਂ ਕਿ ਬੱਚੇ ਦਾ ਆਇਲ ਜਿਹੜਾ ਹੈਗਾ, ਬੇਬੀ ਆਇਲ ਆ, ਉਹ ਵੀ ਚੱਕ ਕੇ ਲੈ ਗਏ ਹੈਗੇ ਆ।
ਬਾਕੀ ਕਿਸੇ ਹੈ
ਹਾਂਜੀ,
ਉਹ ਬੱਚੇ ਦਾ ਸਮਾਨ ਸੀਗਾ, ਉਹ ਵੀ ਚੱਕ ਕੇ ਲੈ ਗਏ ਆ। ਕੁੜੀ ਜਿੱਦਾਂ ਸਾਡੀ ਆਈ ਹੋਈ ਆ, ਕੁੜੀ ਦਾ ਵੀ ਫੋਨ ਚੱਕ ਕੇ ਲੈ ਗਏ, ਜਿੱਦਾਂ ਮੇਰੀ ਸਿਸਟਰ ਆਈ ਹੋਈ ਆ।
ਯਾਨੀ ਕਿ ਮੇਨ ਜ਼ਿਆਦਾ ਫੋਨ ਦਾ ਹੀ ਤੁਹਾਡੇ ਛੇ ਹਜ਼ਾਰ।
ਛੇ ਹਜ਼ਾਰ
ਆਹ ਖਾਲੀ ਆ ਪਰਸ ਵੀ।
ਫੋਨ ਇੱਧਰ ਪੁਰਾਣੇ ਖਰਾਬ ਹੋਏ ਸੀ, ਉਹ ਵੀ ਲੈ ਗਏ ਚੱਕ।
ਅੱਛਾ ਜੀ,
ਇੱਧਰ ਰੱਖਿਆ ਹੋਇਆ ਅੰਦਰ ਤੇ ਮੈਂ ਕਿਹਾ ਉਹਦੇ ਬਾਹਰ ਦੁਕਾਨ ਬਣਦੀ, ਬਾਹਰ ਤਾਂ ਬਣਦਾ ਤੇ ਮੈਂ ਕਿਹਾ ਲਾ ਦੇਖਿਆ ਚੱਲ ਆ ਬਾਹਰਲੇ ਪਾਸੇ ਦੁਕਾਨ ਆ।
ਠੀਕ ਹੈ ਜੀ, ਮਿਹਰਬਾਨੀ ਜੀ, ਧੰਨਵਾਦ।
Thank
ਮੈਂ ਉਹ ਛੋਟੇ ਫੋਨ ਆ ਟਾਕੀ ਚ ਕੁਛ ਵੀ ਮੁੰਡੇ ਮੈਂ ਬਿਮਾਰ ਸੀ, ਉਹ ਬਾਹਰਲੀ ਜਠਾਣੀ ਦਾ ਮੰਜਾ ਲੈ ਕੇ ਉੱਥੇ ਪੈ ਗਈ।
ਪੁੱਛਿਆ ਬਿੱਲ ਹੈਗੇ ਮੋਬਾਈਲਾਂ ਦੇ? ਅੰਦਰ ਕੌਣ ਕੌਣ ਸੁੱਤਾ ਸੀ? ਤੁਹਾਨੂੰ ਪਤਾ ਨਹੀਂ ਲੱਗਾ?
ਮੈਂ ਕਿਹਾ ਬੂਹਾ ਤੋਂ ਖੁੱਲੀ ਏਦਾਂ ਏਦਾਂ ਖੁੱਲੀ ਹਵਾ ਦਾ ਕਰਕੇ ਏਦਾਂ ਹੀ ਰੱਖ ਦਿੰਦੇ ਸੀ।
ਤਾਕੀ ਖੁੱਲੀ ਸੀਗੀ?
ਤਾਂ ਬਾਹਰ ਫਰਸ਼ ਪਵਾਉਂਦੇ ਸੀ, ਫਰਸ਼ ਸੀ ਦਾ ਪੈਸੇ ਸੀ ਮੈਂ ਉਹਨੇ ਦਿੱਤਾ ਛੇ ਹਜ਼ਾਰ ਸੀਗਾ।
ਹਾਂ, ਵਾਰਸ ਵੀ ਹੁੰਦੇ ਸੀ। ਹਾਂ ਆ।
ਮੈਂ ਚੱਲ ਨਾ ਕਿਸੇ ਨੂੰ ਮਿਲੇ ਨਾ ਬਾਬੇ
ਇਹ ਕੰਮ ਦੀ ਨਹੀਂ ਗੱਲ ਹੁੰਦੀ ਜਿਹੜੀ ਗੱਲ
ਸਾਡੇ ਘਰ ਨਿਕਲ ਜਾਂਦਾ, ਕੁੜੀ ਆਈ ਉਹਦਾ ਫੋਨ
ਆ ਦਿਖਾ ਕਾਕਾ ਓਏ, ਆ ਦੇਖ ਮੇਰਾ ਜੁੱਤਾ ਦਿਖਾ ਹੈ, ਦੇਖੋ ਇੱਧਰ ਆਓ।
ਸਾਡੇ ਕੋਲ ਨਹੀਂ ਆਉਂਦਾ ਬਾਹਰ ਜਾ।
ਇਹਨਾਂ ਨੂੰ ਕੋਈ ਜਾਣਦਾ ਪਛਾਣਦਾ ਹੋਣਾ।